ਸਾਰੇ ਸਾਰੇ ਖਲੋਣਾ।
ਜਦੋਂ ਅੱਗੇ ਕਾਨੂੰਨ ਚੱਲਦਾ ਚੱਲਦਾ ਅਸੀਂ ਅੱਗੇ ਚੱਲੀ ਜਾ ਰਹੇ ਹਾਂ ਸਾਰੇ ਥੋੜ੍ਹਾ ਜਿਹਾ, ਕਿਉਂਕਿ ਇਹ ਜਦੋਂ ਕਰਵਾਉਂਦੇ ਨੇ ਬੰਦੇ ਤਿੰਨ ਚਾਰ ਤਰੀਕੇ ਦੇ ਗਾਂਹ ਦੀ ਗਾਂਹ ਲੈਂਦੇ ਨੇ ਜੀ। ਮੰਨ ਲਓ ਜੇ ਇਹਨਾਂ ਨੇ ਇੱਥੇ ਗੱਲ ਕੀਤੀ।
ਅੱਗੇ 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 ਆ, ਅੱਗੇ ਆ ਜਾ, ਅੱਗੇ ਆ ਜਾ। ਸੁਰਜੀਤ ਸਿੰਘ ਦਾ ਪਤਾ ਲੈਣ ਆਏ ਜੇ, ਕੀ ਗੱਲਬਾਤ ਹੈ ਸਰ?
ਨਹੀਂ ਨਹੀਂ, ਬਸ ਉਹ ਤੁਹਾਨੂੰ ਪਤਾ ਪਿਛਲੇ ਦਿਨ ਦੀ ਜਿਹੜੀ ਘਟਨਾ ਵਾਪਰੀ ਸੀਗੀ, ਉਹਦੇ ਕਰਕੇ ਸੁਰਜੀਤ ਹੋਣੀ ਸਾਡੇ ਇਲਾਕੇ ਦੇ ਬੰਦੇ ਆ, ਪਰਿਵਾਰ ਹੈ ਸਾਡਾ, ਪਤਾ ਲੈਣਾ ਹੈ ਉਹਨਾਂ ਦੀ ਸਿਹਤ ਦਾ। ਉਹ ਠੀਕ ਨੇ, ਕੰਮ ਠੀਕ ਹੋ ਗਏ। ਉਹਨਾਂ ਦੀ ਲੱਤ 'ਚ ਗੋਲੀ ਲੱਗੀ ਸੀ, ਸੋ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਪਰਿਵਾ- ਪਰਿਵਾਰ ਦੇ ਨਾਲ ਆ ਸਰਕਾਰ ਪੂਰੀ। ਸਰਕਾਰ ਹਮੇਸ਼ਾ ਹੀ ਜਿਹੜੇ ਲੋਕ ਇੱਦਾਂ ਦੀਆਂ ਘਟਨਾਵਾਂ 'ਚ ਫਸ ਜਾਂਦੇ, ਉਹਨਾਂ ਦੇ ਨਾਲ ਖੜੀ ਰਹੀ ਹੈ, ਔਰ ਜਿਹੜੇ ਲੋਕ ਇੱਦਾਂ ਦੀਆਂ ਘਟਨਾਵਾਂ ਕਰਦੇ ਆ, ਅਸੀਂ ਉਹਨਾਂ ਦੇ ਹਮੇਸ਼ਾ ਅਗੇਂਸਟ ਰਹੇ ਤੇ ਅਗੇਂਸਟ ਹੀ ਰਵਾਂਗੇ।
ਸਰ, ਇੱਕ ਆਡੀਓ ਵਾਇਰਲ ਹੋ ਰਹੀ ਹੈ ਜਿਹੜੀ ਉਹ ਗੈਂਗਸਟਰ ਦੀ, ਜਿਹੜੀ ਪੁਲਿਸ ਨੂੰ ਸਿੱਧੀ ਧਮਕੀ ਦੇ ਰਿਹਾ।
ਉਹ ਕੋਈ ਛੱਡੋ, ਇਹੋ ਜਿਹਾ ਵੀ ਹੈ ਵੀ ਹੁੰਦੀਆਂ ਨੇ, ਆਡੀਓ ਦੀ ਕਿਹੜੀ ਗੱਲ ਹੈ?
ਉਹ ਮੇਰੇ ਸਿਹਤ ਦਾ ਹਾਲ ਚਾਲ ਜਿਹੜਾ ਮੇਰੇ ਨਾਲ ਇੰਸੀਡੈਂਟ, ਸਰ ਮੈਨੂੰ ਉਹਦੇ ਬਾਰੇ ਪਤਾ ਨਹੀਂ, ਕਿਉਂਕਿ ਮੈਂ ਤਾਂ ਆਪਣਾ ਗੋਲੀ ਲੱਗਣ ਕਰਕੇ ਬੈੱਡ 'ਤੇ ਹਾਂ।
ਜੀ।
ਠੀਕ ਹੈ ਜੀ। ਬਾਕੀ ਜੋ ਵੀ ਉਹ ਕਹਿੰਦੇ ਆ, ਉਹਦੇ 'ਚ ਕੋਈ ਤੱਥ ਸੱਚ ਨਹੀਂ ਹੈਗਾ। ਸਿਰਫ ਉਹ ਆਪਣਾ ਜਿਹੜਾ ਜੋ ਵੀ ਇਹ ਗੁੰਡਾਗਰਦੀ ਦਾ ਕੰਮ ਚਲਾ ਰਹੇ ਆ, ਉਹ ਤੋਂ ਡਰਦੇ ਅਤੇ ਕਾਰਵਾਈ ਤੋਂ ਬਚਣ ਖਾਤਰ ਤਰ੍ਹਾਂ ਤਰ੍ਹਾਂ ਦੇ ਦੋਸ਼ ਲਾ ਕੇ ਪਾ ਰਹੇ ਆ। ਬਾਕੀ ਆਪਣੇ ਐਸ ਐਸ ਪੀ ਸਾਹਿਬ, ਡੀ I ਜੀ ਸਾਹਿਬ, ਡੀ ਐਸ ਪੀ ਸਾਹਿਬ, ਐਸ ਐਚ ਓ ਸਾਹਿਬ, ਇਹਨਾਂ ਸਾਰਿਆਂ ਨੇ ਇਹੋ ਹੀ ਵਿਸ਼ਵਾਸ ਦਿਵਾਇਆ ਹੈ ਕਿ ਜੋ ਵੀ ਕਾਰਵਾਈ ਆ, ਜਿਹੜੇ ਦੋਸ਼ੀ ਆ, ਉਹ ਬਖਸ਼ੇ ਨਹੀਂ ਜਾਣਗੇ। ਆਪਣੇ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਆਏ, ਉਹਨਾਂ ਨੇ ਹਾਲ ਚਾਲ ਪੁੱਛਿਆ। ਉਹਨਾਂ ਨੇ ਵੀ ਪ੍ਰਸ਼ਾਸਨ ਨੂੰ ਸਾਰੇ ਨਿਰਦੇਸ਼ ਦੇ ਦਿੱਤੇ ਆ ਕਿ ਇਹਨਾਂ ਦੀ ਸਿਕਿਉਰਿਟੀ ਵਾਸਤੇ ਜਿਹੜਾ ਵੱਧ ਤੋਂ ਵੱਧ ਉਪਰਾਲਾ ਕੀਤਾ ਜਾਵੇ ਅਤੇ ਜੋ ਵੀ ਦੋਸ਼ੀ ਹੋਣਗੇ, ਜਿਨ੍ਹਾਂ ਨੇ ਵੀ ਕੋਈ ਗੁਨਾਹ ਕੀਤਾ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਨੂੰ ਬਖਸ਼ਿਆ ਨਹੀਂ ਜਾਵੇਗਾ।
ਨਹੀਂ, ਹੁਣ ਇਹਨਾਂ ਵੱਲੋਂ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਗਿਆ ਵੀ ਜਿਹੜੇ ਹਿਸਾਬ ਨਾਲ ਉਹ ਧਮਕੀਆਂ ਦੇ ਰਿਹਾ ਸੀ ਗੈਂਗਸਟਰ, ਸਰੇਆਮ ਸਿੱਧੀਆਂ ਧਮਕੀਆਂ ਦੇ ਰਿਹਾ ਉਹ?
ਦੇਖੋ ਜੀ, ਇਹ ਤਾਂ ਹੁਣ ਪੁਲਿਸ ਦੀ ਕਾਰਵਾਈ, ਪੁਲਿਸ ਆਪਣੀ ਪੂਰੀ ਤਨਦੇਹੀ ਨਾਲ ਕੰਮ ਕਰਨ ਡਈ ਆ। ਹੋ ਸਕਦਾ ਛੇਤੀ ਤੋਂ ਛੇਤੀ ਜੋ ਵੀ ਹੈਗਾ ਦੋਸ਼ੀ ਆ, ਫੜੇ ਜਾਣਗੇ। ਪੰਜਾਬ ਦੀ ਜਿਹੜੀ ਪੁਲਿਸ ਆ, ਬਹੁਤ ਜ਼ਿਆਦਾ ਸਟਰੋਂਗ ਆ। ਇਹ ਦੋਸ਼ੀ ਨੂੰ ਜਿੱਥੇ ਵੀ ਹੋਇਆ ਕੱਢ ਲਿਆਉਣਗੇ ਬਾਹਰ, ਕੋਈ ਚੱਕਰ ਨਹੀਂ। ਠੀਕ ਹੈ ਜੀ। ਆ ਕੇ ਵਾਹਿਗੁਰੂ ਦੀ ਮਿਹਰ ਨਾਲ, ਗੁਰੂ ਰਾਮਦਾਸ ਬਾਬਾ ਬੁੱਢਾ ਸਾਹਿਬ ਦੀ ਮਿਹਰ ਨਾਲ ਜਾਨ ਬਚ ਗਈ ਆ। ਦੂਜਾ ਮੇਰੇ ਇਲਾਕੇ ਦੇ ਲੋਕਾਂ ਦੀਆਂ ਦੁਆਵਾਂ ਨਾਲ, ਸਾਰੇ ਭੈਣ ਭਰਾਵਾਂ ਨੇ ਇੰਨਾ ਸਾਥ ਦਿੱਤਾ ਹੈ, ਹਰ ਇੱਕ ਨੇ ਹੀ ਅਰਦਾਸਾਂ ਕੀਤੀਆਂ, ਮੇਰੀ ਜਾਨ ਬਚ ਗਈ ਆ। ਠੀਕ ਹੈ ਜੀ।